ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ Vicky Malik ਦੀ ਬਟਾਲਾ ਤੋਂ ਇਹ ਰਿਪੋਰਟ। ਬੀਤੇ ਦੋ ਦਿਨ ਪਹਿਲਾਂ ਬਟਾਲਾ ਦੇ ਨੇੜੇ ਕਸਬਾ ਅਲੀਵਾਲ ਚੋਂ ਲੰਘਦੀ ਅੱਪਰ ਬਰੀ ਦਬਾਵ ਨਹਿਰ 'ਚ ਨਹਾਉਂਦਿਆਂ ਚਾਰ ਵਿਅਕਤੀ ਰੁੜ ਗਏ ਸਨ, ਜਿਨ੍ਹਾਂ ਚੋਂ ਇੱਕ ਨੂੰ ਤਾਂ ਸਥਾਨਕ ਲੋਕਾਂ ਨੇ ਮੌਕੇ ਤੋਂ ਹੀ ਬਚਾ ਲਿਆ ਸੀ, ਲੇਕਿਨ ਇਸ ਘਟਨਾ 'ਚ ਤਿੰਨ ਵਿਅਕਤੀ ਰੁੜ ਗਏ ਅ, ਸਨ ਅਤੇ ਡੁੱਬਣ ਵਾਲੇ ਇੱਕ ਮੌਜੂਦਾ ਸਰਪੰਚ ਰਣਬੀਰ ਸਿੰਘ ਅਤੇ ਬਾਕੀ ਦੋਸਤ ਸਾਥੀ ਦੋਸਤ ਮੱਖਣ ਸਿੰਘ ਅਤੇ ਕਰਤਾਰ ਸਿੰਘ ਸਨ। ਅਤੇ ਜਦ ਕਿ ਪ੍ਰਸ਼ਾਸਨ ਅਤੇ ਸਥਾਨਕ ਲੋਕਾਂ ਵੱਲੋਂ ਬੀਤੇ ਕੱਲ੍ਹ ਗੋਤਾਖੋਰਾਂ ਦੀ ਮਦਦ ਨਾਲ ਭਾਲ ਸ਼ੁਰੂ ਕੀਤੀ ਤਾਂ ਦੋ ਮੱਖਣ ਸਿੰਘ ਤੇ ਕਰਤਾਰ ਸਿੰਘ ਦੀਆਂ ਲਾਸ਼ਾਂ ਬਰਾਮਦ ਹੋਈਆਂ ਸਨ, ਜਦ ਕਿ ਹਾਲੇ ਤੀਸਰੇ ਸਰਪੰਚ ਰਣਬੀਰ ਸਿੰਘ ਦੀ ਭਾਲ ਲਈ ਜਦੋਂ ਜਿਹਾਦ ਜੱਦੋ ਜਹਿਦ ਅੱਜ ਤੀਸਰੇ ਦਿਨ ਵੀ ਜਾਰੀ ਹੈ। ਉੱਥੇ ਹੀ ਅੱਜ ਸਵੇਰ ਤੋਂ ਹੀ ਐਸਡੀਆਰਐਫ ਅਤੇ ਸਿਵਲ ਡਿਫੈਂਸ ਦੀਆਂ ਟੀਮਾਂ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਅਤੇ ਹੁਣ ਤੱਕ ਕੀ ਜੱਦੋ-ਜਹਿਦ ਕੀਤੀ ਜਾ ਰਹੀ ਹੈ ਅਤੇ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਭਰ 'ਚ ਮਾਹੌਲ ਗਮਗੀਨ ਹੋਇਆ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਸਾਰੀ ਖਬਰ ਜੋ ਕਿ ਤੁਹਾਨੂੰ ਦੱਸ ਦਿੱਤੀ ਗਈ ਹੈ ਕਿ ਨਹਿਰ ਦੇ ਵਿੱਚ ਡੁੱਬਣ ਤੋਂ ਬਾਅਦ ਸਰਪੰਚ ਅੱਜ ਤੀਸਰੇ ਦਿਨ ਵੀ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਹਾਲਾਂਕਿ ਐਸਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਆਪਣੀ ਜ਼ੋਰ ਅਜਮਾਇਸ਼ ਕਰਦੀਆਂ ਹੋਈਆਂ। ਸਕਰੀਨ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਕਿ ਜਿੱਥੇ ਕਿ ਲਗਾਤਾਰ ਜਿਹੜੀਆਂ ਟੀਮਾਂ ਨੇ ਤਿੰਨ ਦਿਨ ਲਗਾਤਾਰ ਪਹਿਲਾਂ ਗੋਤਾਖੋਰ ਤੇ ਫਿਰ ਹੁਣ ਐਸਡੀਆਰਐਫ ਦੀਆਂ ਜਿਹੜੀਆਂ ਟੀਮਾਂ ਲਗਾਤਾਰ ਅ, ਅ, ਸਰਪੰਚ ਨੂੰ ਜਿਹੜਾ ਲੱਭਣ ਦੀ ਕੋਸ਼ਿਸ਼ ਕਰਦੀਆਂ ਪਈਆਂ ਨੇ। ਡੂੰਘੀ ਨਹਿਰ ਦੇ ਵਿੱਚ ਸਰਪੰਚ ਦੀ ਲਾਸ਼ ਜਿਹੜੀ ਹਾਲੇ ਤੱਕ ਵੀ ਬਰਾਮਦ ਨਹੀਂ ਹੋਈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਲਗਾਤਾਰ ਜਿਹੜਾ ਆ ਐਸਡੀਆਰ ਦੀਆਂ ਟੀਮਾਂ ਵੱਲੋਂ ਪੂਰੀ ਤਰ੍ਹਾਂ ਜਦੋਜਹਿਦ, ਪੂਰੀ ਮਿਹਨਤ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਵੀ ਨਾ ਕਾਮਯਾਬੀ ਹੀ ਹਾਸਲ ਹੋਈ ਹੈ। ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ, ਸਾਡੇ Vicky Malik ਪੱਤਰਕਾਰ ਬਟਾਲਾ ਵੱਲੋਂ ਭੇਜੀਆਂ ਗਈਆਂ ਇਹ ਤਸਵੀਰਾਂ।
ਜੀ ਸਰ।
अपने सुबह आठ बजे से सर ऑपरेशन स्टार्ट हुआ है आज से, तो ये अभी चल रहा है। अपने गोताखोर की जो स्पेशल टीम है, अपने जो बॉयज़ है सारे जो गोताखोर के स्पेशलिस्ट है, उन्होंने अपने लोकल एरिया को, मतलब जो लोकेशन है जहाँ पर डूबे थे, अच्छी तरह वहाँ पर सर्च आउट कर लिया, ठीक है, फाइंड आउट कर लिया, लेकिन वहाँ पर कुछ नहीं मिले। फिर हमने आगे को चल पड़े और अभी भी हम वो उसी पे जारी है। तो उम्मीद तो है, तो ज़्यादातर हम जहाँ पर जहाँ पर मैंने ऑपरेशन की है वहाँ पर ज़्यादा से ज़्यादा लोग तो ऐसे बोलते हैं बहत्तर घंटे में, लेकिन ज़्यादातर सोलह अठारह घंटे में बॉडी आ जाता है। लेकिन इधर की मैंने देखा थोड़ा सा पानी थोड़ा ठंडा है, ऊपर जितनी गर्मी है, गर्मी तो हर जगह पे इस गर्मी में एक ही जैसा वेदर रहता है, पानी ठंडा यहाँ पर थोड़ा सा है ये, तो इस करके थोड़ा सा पानी आने में मेरे को लगता है मुश्किल है, थोड़ा लग जाएगा, एक दिन और लग जाएगा। फिर अपने है कंटिन्यू, जैसे जैसे चलेगा ऐसे ऐसे ऑपरेशन जारी रखेंगे। बाकी ये थाने वाले के एस एच ओ के ऊपर डिपेंड है, उन्होंने हमें जिस तरह रखेंगे हम ऐसे चलेंगे सर।
ਇਹ ਹੈ ਕਿ ਉਹਨਾਂ ਦੀ ਭਾਲ ਜਿਹੜੀ ਜਿਹੜੀ ਜਾਰੀ ਕੀਤੀ ਜਾ ਰਹੀ ਪਰ ਪ੍ਰਸ਼ਾਸਨ ਵੱਲੋਂ, ਉਹਨਾਂ 'ਚ ਦੋ ਬੰਦੇ ਜਿਹੜੀ ਬੋਡੀ ਲੱਭੀ ਆ ਤੇ ਇੱਕ ਦੀ ਅਜੇ ਭਾਲ ਹੈ, ਤੇ ਪ੍ਰਸ਼ਾਸਨ ਵੱਲੋਂ ਪੂਰਾ ਜ਼ੋਰ ਲੱਗ ਰਿਹਾ ਹੈ ਕਿ ਆਪਾਂ ਉਹਦੀ ਜਿਹੜੀ ਬਾਡੀ ਜਿਹੜੀ ਆ ਲੱਭ ਪਵੇ, ਪਰ ਉਹ ਜਿਹੜੀ ਭਾਲ ਬਹੁਤ ਲੰਮੇ ਚੌੜੀ ਏਰੀਏ 'ਚ ਹੈ, ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਕੁਝ ਮੁਸ਼ਕਲਾਂ ਆ ਰਹੀਆਂ ਨੇ ਤੇ ਮੁਸ਼ਕਲਾਂ ਨਾਲ ਆਪਾਂ ਨਜਿੱਠਣ ਲਈ ਐਸ ਡੀ ਆਰ ਦੀ ਟੀਮ ਸਪੈਸ਼ਲ ਆਈ ਆ ਤੇ ਉਹ ਵੀ ਜਿਹੜੀ ਆ ਗੋਤਾਖੋਰ ਭਾਲ ਕਰ ਰਹੇ ਆ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਨੂੰ ਹੋ ਸਕਦਾ ਥੋੜ੍ਹਾ ਸਮਾਂ ਲੱਗੇ, ਪਰ ਉਹਨਾਂ ਵੱਲੋਂ ਮਿਹਨਤ ਪੂਰੀ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਤੀਸਰੇ ਦੀ ਜਿਹੜੀ ਉਹ ਆਪਣਾ ਸਾਨੂੰ ਲੱਭ ਪਵੇ, ਤਾਂ ਜੋ ਇੱਥੇ ਇਲਾਕੇ ਨੂੰ ਪਤਾ ਲੱਗ ਜੇ ਕਿ ਆਪਾਂ ਉਹ ਲੱਭ ਲਿਆ ਵਾ। ਪਰ ਮੈਂ ਇੱਥੇ ਇੱਕ ਬੇਨਤੀ ਕਰਨਾ ਜ਼ਰੂਰ ਚਾਹਾਂਗਾ ਕਿ ਜੇ ਆਪਣੀ ਸੁਰੱਖਿਆ ਆਪਣੇ ਹੱਥ, ਜੋ ਅਸੀਂ ਸਿਵਲ ਡਿਫੈਂਸ ਵੱਲੋਂ ਆਮ ਤੌਰ ਤੇ ਸਕੂਲਾਂ ਜਾ ਕੇ ਕੈਂਪ ਲਾਉਂਦੇ ਹਾਂ, ਜਦੋਂ ਤੁਹਾਨੂੰ ਪਤਾ ਕਿ ਪਾਣੀ ਦਾ ਵਹਾਅ ਤੇਜ਼ ਹੈ ਜਾਂ ਇਹ ਖਤਰੇ ਤੋਂ ਖਾਲੀ ਨਹੀਂ ਹੈ, ਤੇ ਸਾਨੂੰ ਉਹ 'ਚ ਨਹਾਉਣਾ ਜਾਂ ਕੋਈ ਇਹੋ ਜਿਹਾ ਕੰਮ ਕਰਨਾ ਜਿਹਦੇ ਨਾਲ ਸਾਨੂੰ ਜਾਨ ਦਾ ਜੋਖਮ ਬਣੇ। ਹੁਣ ਇਹ ਵੀ ਪਤਾ ਲੱਗ ਰਿਹਾ ਕਿ ਇੱਕ ਡੁੱਬਣ ਲੱਗਾ, ਦੂਸਰੇ ਨੇ ਛਾਲ ਮਾਰ ਕੇ ਬਚਾਉਣ ਦੀ ਕੀਤੀ, ਪਰ ਆਪਾਂ ਇੱਕ ਨੂੰ ਕਰਦੇ ਕਰਦੇ ਦੋ ਦੇ ਵੀ ਉਹ ਤਿੰਨ ਹੋ ਗਏ। ਅਜੇ ਦੋ ਲੱਭੇ ਆ, ਇੱਕ ਨਹੀਂ ਲੱਭਾ, ਇਹਦਾ ਮੈਂ ਦੋ ਜੇ ਹੈਗੇ ਆ, ਇਹ ਇਹ ਕੀ ਇੱਕ ਦਾ ਜੇ ਚਾਂਸ ਲੱਭਣ ਤੋਂ ਬਾਅਦ ਪਤਾ ਲੱਗੇਗਾ।